ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਭਗਤ, ਕ੍ਰਾਂਤੀਕਾਰੀ ਭਗਤ, ਜਿਨ੍ਹਾਂ ਨੇ ਸਮਾਜ ਅੰਦਰ ਜਿਹੜਾ ਜਾਤ ਪਾਤ ਦਾ ਵਾਦ ਵਿਵਾਦ ਚੱਲਦਾ ਸੀ, ਉਹਨੂੰ ਉਸ ਵਾਦ ਵਿਵਾਦ ਦੇ ਖਿਲਾਫ, ਹੋਰ ਜਿਹੜੇ ਸਮਾਜ ਦੇ ਵਿੱਚ ਗਲਤ ਕੰਮ ਹੁੰਦਾ ਸੀ, ਉਹਨਾਂ ਗਲਤ ਕੰਮਾਂ ਦੇ ਖਿਲਾਫ ਆਵਾਜ਼ ਉਠਾਉਣ ਵਾਲੇ ਭਗਤ ਭਗਤ ਰਵਿਦਾਸ ਜੀ ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਪੁਰਬ। ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਭਗਤ ਰਵਿਦਾਸ ਜੀ ਬਾਰੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਆਪਣੇ ਇੱਕ ਸ਼ਬਦ ਵਿੱਚ ਉਹਨਾਂ ਦਾ ਜ਼ਿਕਰ ਕਰਦੇ ਆ, ਕਿਉਂਕਿ ਉਸ ਸ਼ਬਦ ਦੇ ਵਿੱਚ ਉਹਨਾਂ ਨੇ ਹੋਰ ਭਗਤਾਂ ਦਾ ਵੀ ਜ਼ਿਕਰ ਕੀਤਾ ਤੇ ਦੱਸਿਆ ਕਿ ਇਹਨਾਂ ਭਗਤਾਂ ਨੇ ਪਰਮਾਤਮਾ ਦੀ ਪ੍ਰਾਪਤੀ ਕਿਵੇਂ ਕੀਤੀ ਆ। ਗੋਬਿੰਦ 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 ਸੰਗ ਨਾਮਦੇਉ ਮਨ ਲੀਣਾ, ਆਢ ਦਾਮ ਕੋ ਛੀਪਰੋ ਹੋਇਓ ਲਖੀਣਾ। ਛੀਂਬਾ ਭਾਵ ਭਗਤ ਨਾਮਦੇਵ ਜੀ ਦੀ ਗੱਲ ਆ। ਕਹਿੰਦੇ ਆਢ ਧਾਮ ਕੋ, ਜਿਹਨੂੰ ਲੋਕ ਕਹਿੰਦੇ ਸੀ ਵੀ ਇਹ ਤਾਂ ਅੱਧੀ ਕੌਡੀ ਦਾ ਵੀ ਨਹੀਂ, ਆਮ ਕਹਿ ਦਈਦਾ ਹੁੰਦਾ ਨਾ ਵੀ ਤੂੰ ਕੌਡੀ ਦਾ ਵੀ ਹੈ ਨਹੀਂ, ਇੱਦਾਂ ਭਗਤ ਨਾਮਦੇਵ ਜੀ ਨੂੰ ਗੁਰੂ ਅਰਜਨ ਦੇਵ ਜੀ ਕਹਿੰਦੇ ਲੋਕ ਕਹਿੰਦੇ ਹੁੰਦੇ ਸੀਗੇ ਆਢ ਧਾਮ ਕੋ ਛੀਪਰੋ ਹੋਇਓ ਲੱਖ ਹੀਣਾ, ਲੱਖਾਂਪਤੀ ਹੋ ਗਿਆ, ਪੈਸੇ ਕਰਕੇ ਨਹੀਂ, ਗੁਣਾਂ ਕਰਕੇ ਲੱਖਾਂ ਗੁਣਾਂ ਦਾ ਮਾਲਕ ਹੋ ਗਿਆ। ਕਿਉਂ? ਕਿਉਂਕਿ ਗੋਬਿੰਦ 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 ਸੰਗ ਨਾਮਦੇਵ ਮਨ ਲੀਣਾ, ਨਾਮਦੇਵ ਦਾ ਮਨ ਇੱਕ ਮਿੱਕ ਹੋ ਗਿਆ, ਲੀਨ ਹੋ ਗਿਆ। ਤੇ ਜਿਹਨੂੰ ਲੋਕ ਨੀਵਾਂ ਕਹਿੰਦੇ ਸੀ, ਛੀਂਬਾ ਕਹਿ ਕੇ ਪੁਕਾਰਦੇ ਸੀ, ਅੱਜ ਉਹ ਗੁਣਾਂ ਦਾ ਮਾਲਕ ਬਣ ਗਿਆ। ਫਿਰ ਬੁਨਨਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ। ਕਬੀਰ ਸਾਹਿਬ ਨੇ ਉਹ ਖੱਡੀ ਬੁਣਦੇ ਸੀ, ਭਾਵ ਕੱਪੜੇ ਦਾ ਕੰਮ ਕਰਦੇ ਸੀ, ਉਹ ਸਾਰਾ ਤਿਆਗ ਦਿੱਤਾ। ਤਿਆਗਣ ਦਾ ਮਤਲਬ ਕੰਮ ਨਹੀਂ ਛੱਡ ਦਿੱਤਾ, ਉਹਦਾ ਜਿਹੜਾ ਮੋਹ ਸੀਗਾ ਉਹ ਛੱਡਿਆ, ਆਪਣੀ ਕਿਰਤ ਕਰ ਕਰਦੇ ਰਹੇ, ਆਪਣੇ ਘਰ ਦਾ ਗੁਜ਼ਾਰਾ ਕਰਦੇ ਰਹੇ। ਬੁਣਨਾ ਤਨਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ। ਕਬੀਰ ਜੀ ਨੇ ਪ੍ਰੀਤ ਲਾਈ ਪਰਮਾਤਮਾ ਨਾਲ। ਹੁਣ ਜਦੋਂ ਪ੍ਰੀਤ ਪਰਮਾਤਮਾ ਨਾਲ ਜੋੜੀ, ਬੁਨਨਾ ਤਨਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁਲਾਂ ਜੁਲਾਹਰਾ ਭਇਓ ਗੁਣੀ ਗਹੀਰਾ। ਨੀਚ ਕੁੱਲ ਵਿੱਚ ਪੈਦਾ ਹੋਣ ਵਾਲਾ, ਸਮਾਜ ਕਹਿੰਦਾ ਸੀ ਨੀਚ ਕੁੱਲ ਵਿੱਚ ਪੈਦਾ ਹੋਏ ਆ, ਇਹ ਜੁਲਾਹਾ, ਇਹ ਕੱਪੜੇ ਦਾ ਕੰਮ ਕਰਦਾ, ਲੋਕ ਚੰਗੀ ਆਵਾਜ਼ ਨਾਲ ਨਹੀਂ ਬੁਲਾਉਂਦੇ ਸੀ, ਪਰ ਅੱਜ ਗੁਣਾਂ ਦਾ ਖਜ਼ਾਨਾ ਬਣ ਗਿਆ, ਭਇਓ ਗੁਣੀ ਗਹੀਰਾ। ਫਿਰ ਤੀਜੀ ਗੱਲ ਕਰਦੇ ਆ ਰਵਿਦਾਸ ਭਗਤ ਜੀ ਦੀ, ਜਿਨ੍ਹਾਂ ਦਾ ਅੱਜ ਪ੍ਰਕਾਸ਼ ਪੁਰਬ ਆ। ਰਵਿਦਾਸ ਢੁਵੰਤਾ ਢੋਰ ਨੀਤ, ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਰਵਿਦਾਸ ਢੁਵੰਤਾ ਢੋਰ ਨੀਤ, ਢੋਰ ਹੁੰਦੇ ਪਸ਼ੂ ਤੇ ਢੁਵੰਤਾ ਢੋਣ ਵਾਲਾ। ਭਗਤ ਰਵਿਦਾਸ ਜੀ ਮਰੇ ਹੋਏ ਪਸ਼ੂਆਂ ਨੂੰ ਢੋਂਦੇ ਸੀ, ਉਹਨਾਂ ਦਾ ਚੰਮ ਲਾਹ ਕੇ ਉਹਨੂੰ ਰੰਗ ਕੇ ਆਪਣੀ ਜਿਹੜੀ ਆ ਕਿਰਤਕਾਰ ਕਰਦੇ ਸੀ, ਜੁੱਤੀਆਂ ਗੰਢਣ ਦਾ ਕੰਮ ਕਰਦੇ ਸੀ, ਬਣਾਉਣ ਦਾ ਕੰਮ ਕਰਦੇ ਸੀ। ਹੁਣ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਜਿਹੜਾ ਬੰਦਾ ਚੰਮ ਲਾਹ ਕੇ ਰੰਗਣ ਦਾ ਕੰਮ ਕਰਦਾ, ਉਹਦੇ ਹੱਥ ਕਿਹੋ ਜਿਹੇ ਹੋਣਗੇ। ਉਹਦੇ ਹੱਥਾਂ ਨੂੰ ਉਹ ਚੰਮ ਦੀ ਜਿਹੜੀ ਬਦਬੂ ਆ ਉਹ ਪੱਕੀ ਲੱਗ ਜਾਂਦੀ, ਕਿਉਂਕਿ ਜਿਹਨੇ ਰੋਜ਼ ਉਹ ਕੰਮ ਕਰਨਾ, ਉਹਦੇ ਨਹੁੰਆਂ ਦੇ ਵਿੱਚ ਅਤੇ ਮੁਸਾਮਾਂ ਦੇ ਵਿੱਚ ਵੀ, ਜਿਹੜੇ ਹੱਥ 'ਚ ਮੁਸਾਮ, ਉਹਨਾਂ ਵਿੱਚ ਵੀ ਉਹ ਰੰਗ ਜਿਹੜਾ ਆ ਉਹ ਪੱਕੇ ਤੌਰ 'ਤੇ ਵੜ ਜਾਂਦਾ। ਇਹ ਚੰਮ ਦਾ ਕੰਮ, ਇਹਨੂੰ ਲੋਕ ਨੀਵਾਂ ਕੰਮ ਸਮਝਦੇ, ਕਿਉਂਕਿ ਸ਼ੂਦਰਾਂ ਦਾ, ਨੀਵੀਂ ਜਾਤ ਵਿੱਚ ਪੈਦਾ ਹੋਣ ਵਾਲਿਆਂ ਦੇ ਹਿੱਸੇ ਕੰਮ ਸੀ ਇਹ, ਸਮਾਜ ਨੇ ਦਿੱਤਾ ਹੋਇਆ। ਉਹ ਭਗਤ ਰਵਿਦਾਸ ਮਹਾਰਾਜ ਕਰਦੇ ਸੀ। ਰਵਿਦਾਸ ਢੁਵੰਤਾ ਢੋਰ ਨੀਤ ਤਿੰਨ ਤਿਆਗੀ ਮਾਇਆ, ਉਹਨਾਂ ਨੇ ਮਾਇਆ ਤਿਆਗ ਦਿੱਤੀ। ਮਾਇਆ ਤਿਆਗਣ ਦਾ ਮਤਲਬ ਮਾਇਆ ਦਾ ਮੋਹ ਛੱਡ ਦਿੱਤਾ, ਮੋਹ ਛੱਡ ਦਿੱਤਾ, ਮਾਇਆ ਨਹੀਂ ਛੱਡੀ, ਕਿਉਂਕਿ ਮਾਇਆ ਤਾਂ ਜ਼ਰੂਰੀ ਹੈ ਖਰਚੇ ਪਾਣੀ ਲਈ, ਇਹ ਮਾਇਆ ਰੁਪਈਏ ਪੈਸੇ ਆਪਣਾ ਘਰ ਚਲਾਉਣ ਦੇ ਲਈ, ਪਰ ਮੋਹ ਛੱਡ ਦਿੱਤਾ ਜਿਹੜੀ ਇਕੱਠੀ ਕਰਨ ਦਾ ਜਿਹੜੀ ਲਾਲਸਾ ਹੁੰਦੀ ਹੈ। ਅਤੇ ਹੋਇਆ ਕਿ ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਕਹਿੰਦੇ ਸੰਗਤ ਵਿੱਚ ਪ੍ਰਗਟ ਹੋ ਗਏ, ਉੱਘੇ ਹੋ ਗਏ, ਮਸ਼ਹੂਰ ਹੋ ਗਏ, ਉਹਨਾਂ ਨੂੰ ਪਰਮਾਤਮਾ ਦਾ ਦਰਸ਼ਨ ਹੋਇਆ। ਜਿਹੜੇ ਲੋਕ ਪਹਿਲਾਂ ਉਹਨਾਂ ਨੂੰ ਨੀਚ ਕਹਿ ਕੇ ਪੁਕਾਰਦੇ ਸੀ, ਮਾੜੀ ਆਵਾਜ਼ ਦੇ ਨਾਲ ਉਹਨਾਂ ਨੂੰ ਬੁਲਾਉਂਦੇ ਸੀ, ਅੱਜ ਉਹੀ ਸ ਸਤਿਗੁਰੂ ਜੀ ਕਹਿੰਦੇ ਜਿਹੜੇ ਵਿਪਰ ਸੀ, ਵਿਪਰ ਕਰੇ ਡੰਡੌਤ, ਅੱਜ ਆ ਕੇ ਨਮਸਕਾਰਾਂ ਕਰਦੇ ਭਗਤ ਰਵਿਦਾਸ ਜੀ ਮਹਾਰਾਜ ਜੀ ਨੂੰ। ਕਿਉਂ? ਕਿਉਂਕਿ ਉਹਨਾਂ ਨੇ ਨੀਚ ਜਾਤ ਵਿੱਚ ਜਨਮ ਲੈ ਕੇ ਪਰਮਾਤਮਾ ਨੂੰ ਜਪਿਆ ਅਤੇ ਉੱਚੀ ਪਦਵੀ ਜਿਹੜੀ ਆ ਪ੍ਰਾਪਤ ਕੀਤੀ। ਕਿਉਂਕਿ ਗੁਰਬਾਣੀ ਮੁਤਾਬਕ ਨੀਚ ਕੌਣ ਆ? ਗੁਰਮਤਿ ਨਹੀਂ ਜਾਤ ਪਾਤ ਨੂੰ ਮੰਨਦੀ, ਇਹ ਸਾਡਾ ਹੰਕਾਰ ਆ। ਗੁਰਬਾਣੀ ਮੁਤਾਬਕ ਕੌਣ ਨੀਚ ਆ? ਨਾਨਕ ਨਾਵੈ ਬਾਝ ਸਨਾਤ, ਜਿਹੜਾ ਨਾਮ ਤੋਂ ਵਾਂਝਾ ਆ ਉਹ ਨੀਚ ਆ। ਸਨਾਤ ਦਾ ਮਤਲਬ ਹੁੰਦਾ ਨੀਚ। ਜਿਹਦੇ ਕੋਲ ਪਰਮਾਤਮਾ ਦੇ ਗੁਣ ਨਹੀਂ ਉਹ ਨੀਚ ਆ, ਭਾਵੇਂ ਉੱਚੀ ਤੋਂ ਉੱਚੀ ਜਾਤ ਵਿੱਚ ਜਨਮਿਆ, ਪਰ ਉਹ ਸਭ ਤੋਂ ਨੀਚ ਮਨੁੱਖ ਆ ਜਿਹਦੇ ਕੋਲ ਪਰਮਾਤਮਾ ਦੇ ਗੁਣ ਨਹੀਂ। ਅਸੀਂ ਹੰਕਾਰ ਵਿੱਚ ਆਪਣੀਆਂ ਜਾਤਾਂ ਪਾਤਾਂ ਚੱਕੀ ਫਿਰਦੇ ਹਾਂ, ਪਰ ਗੁਰਬਾਣੀ ਜਾਤਾਂ ਪਾਤਾਂ ਨੂੰ ਨਹੀਂ ਮੰਨਦੀ। ਗੁਰਬਾਣੀ ਤਾਂ ਕਹਿੰਦੀ ਹੈ, ਜਾਤ ਕਾ ਗਰਬ ਨਾ ਕਰਿਓ ਕੋਈ, ਬ੍ਰਹਮ ਬਿੰਦ ਤੇ ਸਭ ਓਪਤ ਹੋਈ। ਬ੍ਰਹਮ ਤੋਂ ਸਾਰੇ ਪੈਦਾ ਹੋਏ ਆ, ਬ੍ਰਹਮ ਦੇ ਬਿੰਦ ਤੋਂ। ਜਾਤ ਦਾ ਹੰਕਾਰ ਨਾ ਕਰ, ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ। ਮੂਰਖਾ ਜਾਤ ਦਾ ਹੰਕਾਰ ਨਾ ਕਰ, ਇਸ ਗਰਭ ਤੇ ਚਲੇ ਬਹੁਤ ਬੇਕਾਰਾ। ਇਹਦੇ ਤੋਂ ਵਿਕਾਰ ਪੈਦਾ ਹੁੰਦੇ ਆ।
ਤਾਂ ਭਗਤ ਰਵਿਦਾਸ ਜੀ ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਪੁਰਬ ਆ, ਜਿਨ੍ਹਾਂ ਦਾ ਕਿੱਤਾ ਮਰੇ ਹੋਏ ਪਸ਼ੂਆਂ ਨੂੰ ਢੋ ਕੇ ਆਪਣੀ ਕਿਰਤਕਾਰ ਕਰਦੇ ਸੀ। ਇੱਥੋਂ ਇਹ ਸਾਬਤ ਹੁੰਦਾ ਕਿ ਪਰਮਾਤਮਾ ਦੇ ਮਿਲਾਪ ਦੇ ਲਈ ਸਾਨੂੰ ਕੋਈ ਚਿੱਟੇ ਕੱਪੜਿਆਂ ਦੀ ਜਾਂ ਕੋਈ ਹੋਰ ਖਾਸ ਵਰਦੀ ਦੀ ਲੋੜ ਨਹੀਂ। ਪਰਮਾਤਮਾ ਦੇ ਮਿਲਾਪ ਲਈ ਸਾਨੂੰ ਗੁਣਾਂ ਦੀ ਲੋੜ ਆ। ਹੁਣ ਜੇ ਕਿਤੇ ਅੱਜ ਭਗਤ ਰਵਿਦਾਸ ਜੀ ਮਹਾਰਾਜ ਉਹੀ ਕੱਪੜੇ ਉਦੋਂ ਦੇ ਸਮੇਂ ਦੇ ਹਿਸਾਬ ਨਾਲ ਜਿਹੜੇ ਕਿ ਰੰਗ ਦੇ ਨਾਲ, ਚੰਮ ਦੇ ਨਾਲ ਲਿਬੜੇ ਹੋਏ ਹੋਣ, ਭਾਵੇਂ ਬਾਹਰੋਂ ਧੋ ਕੇ ਪਾ ਕੇ ਆਉਣ ਅਤੇ ਹੱਥ ਵੀ ਉਹੀ ਰੰਗ ਲੱਗਾ ਹੋਇਆ ਹੋਵੇ, ਭਾਵੇਂ ਅਸੀਂ ਧੋਤੇ ਹੋਏ ਹੋਣ, ਕਿਉਂਕਿ ਰੰਗ ਜਾਂਦਾ ਨਹੀਂ ਹੁੰਦਾ। ਅਤੇ ਸਾਡੇ ਵਰਗਿਆਂ ਨੇ ਕਿਤੇ ਉਹ ਸੰਗਤ ਵਿੱਚ ਆ ਜਾਣ, ਧਾਰਮਿਕ ਸਥਾਨ ਦੇ ਉੱਤੇ ਚਲੇ ਜਾਣ, ਅਤੇ ਸਾਡੇ ਵਰਗਿਆਂ ਨੇ ਉੱਥੇ ਨੱਕ ਬੁੱਲ੍ਹ ਵੱਟਣੇ ਆ ਵੀ ਇਹਨਾਂ ਨੂੰ ਕਹੋ ਬਾਹਰ ਬੈਠੋ, ਇਹ ਸੰਗਤ ਵਿੱਚ ਚੰਗਾ ਨਹੀਂ ਲੱਗਦਾ, ਇਹਨਾਂ ਦੇ ਕੱਪੜੇ ਠੀਕ ਨਹੀਂ, ਇਹ ਪਵਿੱਤਰ ਨਹੀਂ। ਇਹ ਸਾਡੀ ਨੀਵੇਂ ਪੱਧਰ ਦੀ ਸੋਚ ਆ, ਕਿਉਂਕਿ ਪ੍ਰਭੂ ਮਿਲਾਪ ਦੇ ਲਈ ਜਿੰਨੇ ਵੀ ਭਗਤ ਹੋਏ ਆ, ਉਹ ਮਾੜੀ ਮੋਟੀ ਕਿਰਤ ਕਰਕੇ ਗੁਜ਼ਾਰਾ ਕਰਦੇ ਸੀ, ਕੋਈ ਲੱਖਾਂ ਕਰੋੜਾਂ ਪਤੀ ਨਹੀਂ ਹੋਏ। ਭਗਤ ਕਬੀਰ ਜੀ ਵਰਗੇ, ਭਗਤ ਰਵਿਦਾਸ ਜੀ ਵਰਗੇ, ਸੈਨ ਨਾਈ ਬੁੱਤਕਾਰੀਆ, ਸੈਨ ਨਾਈ ਭਗਤ ਜਾਤ ਦੇ ਨਾਈ ਸੀ। ਫਿਰ ਸਧਨਾ ਕਸਾਈ, ਜਾਤ ਦੇ ਕਸਾਈ, ਕਸਾਈਆਂ ਵਾਲਾ ਕੰਮ ਸੀ ਭਗਤ ਸਧਨਾ ਜੀ ਦਾ। ਤੋ ਰੱਬ ਦੇ ਮਿਲਾਪ ਦੇ ਲਈ ਜ਼ਰੂਰੀ ਹੈ ਕਿ ਰੱਬੀ ਗੁਣਾਂ ਦੇ ਧਾਰਨੀ ਹੋਣਾ। ਉੱਥੇ ਕੱਪੜਿਆਂ ਦਾ, ਕਿਸੇ ਖਾਸ ਪਹਿਰਾਵੇ ਦਾ, ਕਿਸੇ ਖਾਸ ਤਰੀਕੇ ਦਾ ਕੋਈ ਮਤਲਬ ਨਹੀਂ, ਕੋਈ ਜ਼ਰੂਰਤ ਨਹੀਂ। ਕਿਰਤਕਾਰ ਕਰਦਿਆਂ, ਗ੍ਰਸਤ ਵਿੱਚ ਰਹਿੰਦਿਆਂ ਹੋਇਆਂ ਪਰਮਾਤਮਾ ਦੇ ਨਾਮ ਨੂੰ ਜਪਣਾ, ਪਰਮਾਤਮਾ ਦੇ ਗੁਣਾਂ ਦੇ ਧਾਰਨੀ ਹੋਣਾ, ਇਹ ਤਰੀਕਾ ਗੁਰਮਤਿ ਨੇ ਸਾਨੂੰ ਸਮਝਾਇਆ, ਗੁਰੂ ਅਰਜਨ ਦੇਵ ਜੀ ਨੇ ਸਾਨੂੰ ਸਮਝਾਇਆ। ਤੋ ਅਸੀਂ ਭਗਤ ਰਵਿਦਾਸ ਜੀ ਮਹਾਰਾਜ ਜੀ ਤੋਂ ਸਿੱਖਿਆ ਲੈ ਕੇ ਆਪਣੇ ਜੀਵਨ ਦੇ ਵਿੱਚ ਲਾਗੂ ਕਰੀਏ, ਤਾਂ ਹੀ ਸਾਡੇ ਲੋਕ ਅਤੇ ਪਰਲੋਕ ਸੁਹੇਲੇ ਹੋਣਗੇ। ਆਪਣੇ ਅੰਦਰੋਂ ਹਉਮੈ ਹੰਕਾਰ ਨੂੰ ਦੂਰ ਕਰਕੇ ਉਸ ਮਾਲਕ ਦੇ ਨਾਲ ਮਿਲਾਪ ਕਰੀਏ। ਸਤਿਗੁਰੂ ਜੀ ਕਿਰਪਾ ਕਰਨ। ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਭਗਤ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।